Punjab ਰੋਡਵੇਜ਼, ਪਨਬਸ ਤੇ ਪੀਆਰਟੀਸੀ ਦੇ ਠੇਕਾ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਵਿੱਚ ਬੱਸ ਅੱਡੇ ਤੇ ਦੋ ਘੰਟੇ ਲਈ ਬੰਦ ਰੱਖਣਗੇ, ਜਿਸ ਦੇ ਚੱਲਦੇ ਅੰਮ੍ਰਿਤਸਰ ਬੱਸ ਸਟੈਂਡ ਤੇ ਬੱਸ ਮੁਲਾਜ਼ਮਾਂ ਵੱਲੋਂ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਜਾਣਕਾਰੀ ਮੁਤਾਬਕ Punjab ਰੋਡਵੇਜ਼ ਦੇ ਠੇਕਾ ਮੁਲਾਜ਼ਮਾਂ ਨੇ ਪੱਕਾ ਕਰਨ ਸੰਬੰਧੀ ਐਲਾਨ ਕੀਤਾ ਹੈ। Punjab ਰੋਡਵੇਜ਼ ਤੇ ਪਨਬਸ ਤੇ ਪੀਆਰਟੀਸੀ ਦੀਆਂ ਵੱਖ-ਵੱਖ ਯੂਨੀਅਨਾਂ ਨੇ ਕਿਹਾ ਹੈ ਕਿ ਸੂਬੇ ਭਰ ਦੇ ਅੱਡੇ ਦੋ ਘੰਟੇ ਲਈ ਬੰਦ ਕੀਤੇ ਜਾਣਗੇ ਤੇ ਛੇ, ਸੱਤ ਤੇ ਅੱਠ ਅਪ੍ਰੈਲ ਨੂੰ ਕੱਚੇ ਮੁਲਾਜ਼ਮਾਂ ਵੱਲੋਂ ਪੂਰੀ ਹੜਤਾਲ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਬੰਦ ਦੇ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਅੱਜ ਦਾ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਆ, ਸਿਰਫ ਦੋ ਘੰਟੇ ਲਈ ਦਸ ਤੋਂ ਬਾਰਾਂ ਵਜੇ ਤੱਕ ਜਿਹੜਾ ਉਹ ਚੱਲ ਰਿਹਾ, ਕਿਉਂਕਿ ਅੱਜ ਦੇ ਜਿਹੜੀ ਪ੍ਰਦਰ ਧਰਨਾ ਪ੍ਰਦਰਸ਼ਨ ਕਰ ਰਹੇ ਆ, ਇਹਦੀ ਕਾਲ ਅਸੀਂ ਤਕਰੀਬਨ ਡੇਢ ਮਹੀਨਾ ਪਹਿਲਾਂ ਸਰਕਾਰ ਨੂੰ, ਵਿਭਾਗ ਨੂੰ ਦਿੰਦੇ ਆ, ਪਰ ਜਿਹੜਾ ਵਿਭਾਗ ਅਤੇ ਸਰਕਾਰ ਜਿਹੜੀ ਆ ਉਹ ਗੂੜ੍ਹੀ ਨੀਂਦ ਸੁੱਤੀ ਹੁੰਦੀ ਆ ਤੇ ਉਹਨੇ ਕੋਈ ਵੀ ਸਾਡੀ ਮੀਟਿੰਗ ਜਾਂ ਕੋਈ ਸਾਡੇ ਨਾਲ ਗੱਲਬਾਤ ਕਰਨ ਲਈ ਕੋਈ ਵੀ ਸਾਡੇ ਨਾਲ ਇਹ ਸਾਡੀ ਮੀਟਿੰਗ ਨਹੀਂ ਬੁਲਾਈ, ਜਿਹਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਪੁਰਾਣੀਆਂ ਤਕਰੀਬਨ ਦਸ ਪੰਦਰਾਂ ਸਾਲ ਤੋਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਦੋ ਘੰਟੇ ਦਾ ਰੋਸ। ਮੰਗਾਂ ਸਾਡੀ ਜਿਹੜੀ ਮੇਨ ਮੰਗ ਆ, ਇੱਕ ਤੇ ਇਹ ਜਿਹੜੇ ਸਾਡੇ ਕੰਟਰੈਕਟ ਤੇ ਕੰਮ ਕਰਦੇ ਮੁਲਾਜ਼ਮ ਉਹਨਾਂ ਨੂੰ ਪੱਕਿਆਂ ਕਰਨ ਦੀ ਆ, ਜਿਹੜੇ ਆਊਟਸੋਰਸਿੰਗ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਕਰਨ ਦੀ ਮੰਗ ਆ, ਤੇ ਹੋਰ ਸਾਡੇ ਵਿੱਚ ਜਿਹੜਾ ਇੱਕ ਨਵਾਂ ਹੀ ਸਰਕਾਰ ਜਿਹੜਾ ਉਹ ਮਾਰੂ ਹਥਿਆਰ ਲੈ ਕੇ ਆਈ ਆ Punjab ਦੇ ਲੋਕਾਂ ਲਈ ਵੀ ਤੇ ਮੁਲਾਜ਼ਮਾਂ ਨੂੰ ਵੀ, ਕਿਲੋਮੀਟਰ ਬੱਸਾਂ ਜਿਹੜੀਆਂ ਉਹ ਜਿਹੜੀ ਫੋਕੀ ਸ਼ੋਹਰਤ ਸਰਕਾਰ ਵੱਲੋਂ ਖੱਟੀ ਜਾ ਰਹੀ ਆ ਵੀ ਆਪਾਂ ਕਿਰਾਏ ਤੇ ਬੱਸਾਂ ਪਾ ਰਹੇ ਆ। ਦੱਸੋ ਵੀ ਇੱਕ ਜਿਹੜਾ ਸਰਪ੍ਰਸਤ ਸੂਬਾ, ਜਿਹੜਾ ਆਪ ਹੀ ਸਾਡਾ ਵਿਭਾਗ ਇਦਾਂ ਦਾ ਕਿ ਆਪ ਹੀ ਖੁਦ ਕਰਜ਼ੇ ਤੇ ਬੱਸ ਲੈਂਦਾ ਤੇ ਆਪ ਹੀ ਫ੍ਰੀ ਕਰਦਾ, ਸਰਕਾਰ ਉਹਦੇ ਵਾਸਤੇ ਕੋਈ ਵੀ ਵਿੱਤੀ ਸਹਾਇਤਾ ਨਹੀਂ ਦਿੰਦੀ, ਤੇ ਇਹ ਵਿਭਾਗ ਜਦੋਂ ਆਪਣੀ ਪਨ ਬੱਸ ਜਿਹੜੀ ਆ ਉਹ ਕਰਜ਼ੇ ਤੇ ਲੈ ਕੇ ਪਾ ਸਕਦਾ ਤੇ ਫਿਰ ਕਿਲੋਮੀਟਰ ਪਾਉਣ ਦੀ ਕੀ ਲੋੜ ਆ? ਇਹ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜੀ ਉਹ ਕਿਲੋਮੀਟਰ ਦੀ ਬੱਸ ਜਿਹੜੀ ਉਹ ਪਾਈ ਜਾ ਰਹੀ ਆ, ਜਿਸ ਦਾ ਅਸੀਂ ਜਿਹੜਾ ਪੂਰਨ ਵਿਰੋਧ ਕਰਦੇ।
ਹਾਂਜੀ ਸਰ, ਅਸੀਂ ਬੜੀਆਂ ਆਸਾਂ ਉਮੀਦਾਂ ਨਾਲ Punjab ਦੀ ਜਨਤਾ ਨੇ ਪਹਿਲੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਬਦਲ ਕੇ ਨਵੀਂ ਇੱਕ ਪਾਰਟੀ ਲਿਆਂਦੀ ਸੀ, ਨਵੀਂ ਸਰਕਾਰ ਲਿਆਂਦੀ ਸੀ, ਜਿਹਦੇ ਤੇ ਬੜੀਆਂ Punjab ਦੀ ਜਨਤਾ ਨੂੰ ਸਾਰੀਆਂ ਨੂੰ ਉਮੀਦਾਂ ਸੀ। ਪਰ ਉਹ ਜਿਹੜੀ ਉਮੀਦ ਸੀ ਉਹ ਸਾਡੀਆਂ ਜਿਹੜੀ ਉੱਤੇ ਪਾਣੀ ਫਿਰ ਗਿਆ, ਕਿਉਂਕਿ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਜਿਹੜੀ ਸਰਕਾਰ ਆ ਇਹ ਮਾੜੀ ਨਿਕਲੀ ਆ। ਇਹ ਸਰਕਾਰ ਨੇ ਜਿੱਥੇ ਇਹ ਰੌਲਾ ਪਾਉਂਦੇ ਸੀ ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ ਕਿ ਇਹ ਵਿੱਚ ਵਿਚੋਲੀਏ ਰੱਖੇ ਆ, ਉਹਦੇ ਰਾਹੀਂ ਇਹ ਲੁੱਟ ਕਰਦੇ ਆ, ਜਾਂ ਬਾਦਲਾਂ ਦੀਆਂ ਬੱਸਾਂ, ਫਲਾਣਿਆਂ ਦੀਆਂ ਬੱਸਾਂ, ਉਹ ਕੰਮ ਇਹ ਹੁਣ ਕਰ ਰਹੇ ਆ। ਇਹਨਾਂ ਨੇ ਜਿਹੜੇ ਠੇਕੇਦਾਰ ਰਾਹੀਂ ਬ- ਬੰਦੇ ਭਰਤੀ ਕੀਤੇ ਆ, ਉਹਦੇ ਉਹਨਾਂ ਦੀਆਂ ਸਰਕਾਰਾਂ ਵੇਲੇ ਇੱਕ ਠੇਕੇਦਾਰ ਹੁੰਦਾ ਸੀ, ਹੁਣ ਤਿੰਨ ਤਿੰਨ ਠੇਕੇਦਾਰ ਇਹਨਾਂ ਨੇ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਲਿਆ ਕੇ ਵਾੜਤੇ ਆ, ਉਹ ਰੱਜ ਕੇ ਲੁੱਟ ਕਰ ਰਹੇ ਆ।
ਪਰਮਿਸ਼ਨ ਨਹੀਂ, ਇਹਨਾਂ ਦੇ ਟਾਈਮ ਜਿਹੜਾ ਵਾ ਆਪਣਾ ਅ, ਪਨ ਬੱਸ ਨੇ ਆਪਣੇ Punjab ਸਰਕਾਰ ਦੀ ਮੰਗਾਂ ਲੈ ਕੇ ਧਰਨਾ ਦਿੱਤਾ ਵਾ। ਸਾਰੇ Punjab ਧਰਨੇ ਚੱਲ ਰਹੇ ਪਏ ਆ। ਅੰਮ੍ਰਿਤਸਰ ਵੀ ਜਿਹੜਾ ਧਰਨਾ ਵਾ ਅੱਜ ਦੋ ਨੰਬਰ ਗੇਟ ਤੇ ਪਨ ਬੱਸ ਵੱਲੋਂ ਲਗਾਇਆ ਗਿਆ ਵਾ, ਦਸ ਤੋਂ ਦੋ ਵਜੇ ਤੱਕ ਇਹਨਾਂ ਟਾਈਮ। ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਆਫੀਸਰ ਸਾਹਿਬਾਨਾਂ ਦੀ ਟੀਮ ਜਿਹੜੀ ਹੈ, ਸਾਰੇ ਆਫੀਸਰ ਸਾਹਿਬਾਨ ਆਪਣੀ ਟੀਮਾਂ ਲੈ ਕੇ ਬੱਸ ਸਟੈਂਡ ਦੇ ਵਿੱਚ ਹਾਜ਼ਰ ਆ ਤੇ ਲੈਫਟ ਰਾਈਟ ਆਪਣੀ ਕੋਈ ਟੂਰਿਸਟ ਨੂੰ, ਕੋਈ ਸਵਾਰੀਆਂ ਨੂੰ ਪਰੇਸ਼ਾਨੀ ਨਾ ਹੋਵੇ, ਸਿਕਿਉਰਿਟੀ ਦੇ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਆ।